ਵੱਡੀ ਜਾਣਕਾਰੀ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਰਾਸ਼ਿਦ ਇੰਜੀਨੀਅਰ ਨੂੰ ਦੇ ਦਿੱਤੀ ਗਈ ਪਰਮਿਸ਼ਨ, ਆਗਿਆ, ਜੋ ਕਿ ਐਨਐਸਏ ਦੇ ਅਧੀਨ ਜੇਲ੍ਹ ਦੇ ਵਿੱਚ ਬੰਦ ਨੇ, ਐਨਆਈਏ ਦੇ ਅਧੀਨ ਉਹਨਾਂ ਉੱਤੇ ਕਾਰਵਾਈਆਂ ਚੱਲ ਰਹੀਆਂ ਨੇ। ਤਾਂ ਜੇਕਰ ਉਹਨਾਂ ਨੂੰ ਪਰਮਿਸ਼ਨ ਮਿਲ ਗਈ ਤਾਂ ਫਿਰ ਹੁਣ ਅੰਮ੍ਰਿਤਪਾਲ ਨੂੰ ਵੀ ਜਲਦ ਪਰਮਿਸ਼ਨ ਮਿਲ ਸਕਦੀ ਹੈ। ਇਸ ਉੱਤੇ ਹੁਣ ਰਾਜਦੇਵ ਖਾਲਸਾ ਨੇ ਚੁੱਪੀ ਤੋੜੀ ਹੈ, ਜੋ ਕਿ ਅੰਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਕਥਿਤ ਤੌਰ ਤੇ ਬਣੇ ਹੋਏ ਨੇ, ਆਪਣੇ ਆਪ ਨੂੰ ਉਹਨਾਂ ਦਾ ਵਕੀਲ ਵੀ ਦੱਸਦੇ ਨੇ। ਹਾਲਾਂਕਿ ਇਸ ਗੱਲ ਨੂੰ ਲੈ ਕੇ ਬਹੁਤ ਸਾਰੇ ਚੈਲੰਜਸ ਕੀਤੇ ਗਏ ਨੇ। ਤਾਂ ਹੁਣ ਰਾਜਦੇਵ ਖਾਲਸਾ ਨੇ ਜਾਣਕਾਰੀ ਦਿੱਤੀ ਹੈ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਚਿੱਠੀ ਦਿੱਤੀ ਗਈ ਸੀ। ਜਿਹੜੀ ਚਿੱਠੀ ਦੀ ਚਰਚਾ ਹੋਈ ਸੀ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਦੀ, ਉਹ ਚਿੱਠੀ ਸੱਚੀ ਸੀ। ਉਹ ਚਿੱਠੀ ਲਿਖੀ ਗਈ ਸੀ ਜਿਸ ਦੇ ਵਿੱਚ ਉਸਨੇ ਆਪਣੇ ਆਪ ਨੂੰ ਸਹੁੰ ਚੁਕਵਾਉਣ ਦਾ ਸਮਾਂ ਜਿਹੜਾ ਮੰਗਿਆ ਸੀ, ਤੇ ਉਹ ਚਿੱਠੀ ਡੀਐਮ ਦੇ ਰਾਹੀਂ, ਡਿਸਟ੍ਰਿਕਟ ਮੈਜਿਸਟ੍ਰੇਟ ਦੇ ਰਾਹੀਂ ਗ੍ਰਹਿ ਵਿਭਾਗ ਦੇ ਕੋਲ ਗਈ ਤੇ Punjab ਸਰਕਾਰ ਨੇ ਉਹ ਚਿੱਠੀ ਹੁਣ ਲੋਕ ਸਭਾ ਦੇ ਸਪੀਕਰ ਨੂੰ ਓਮ ਬਿਰਲਾ ਹੋਣਾ ਤੱਕ ਪਹੁੰਚਾ ਦਿੱਤੀ ਹੈ, ਜਿਸ ਉੱਤੇ ਅਖੀਰਲਾ ਫੈਸਲਾ ਓਮ ਬਿਰਲਾ ਦਾ ਹੋਏਗਾ। ਉਹ ਤਰੀਕ ਤੇ ਸਮਾਂ ਦੇਣਗੇ ਕਿ ਜਿਸ ਦਿਨ ਅੰਮ੍ਰਿਤਪਾਲ ਆ ਕੇ ਸਹੁੰ ਚੁੱਕ ਲੈਣ। ਹਾਲਾਂਕਿ ਹਾਲੇ ਤੱਕ ਜੋ ਜਾਣਕਾਰੀ ਹੈ, ਰਾਜਦੇਵ ਖਾਲਸਾ ਦਾ ਮੰਨਣਾ ਹੈ ਕਿ ਓਮ ਬਿਰਲਾ ਵੱਲੋਂ ਇਸ ਚਿੱਠੀ ਉੱਤੇ ਕੋਈ ਵੀ ਐਕਸ਼ਨ ਹਾਲੇ ਤੱਕ ਨਹੀਂ ਕੀਤਾ ਗਿਆ, ਬਸ ਆਪਣੇ ਕੋਲ ਰੱਖ ਲਈ ਗਈ ਹੈ, ਰਿਸੀਵ ਕਰ ਲਈ ਗਈ ਹੈ। ਤੇ ਇਸ ਨੂੰ ਲੈ ਕੇ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਓਮ ਬਿਰਲਾ ਪਰਮਿਸ਼ਨ, ਆਗਿਆ ਦਿੰਦੇ ਨੇ। ਚਰਚਿਤ ਹੋਏ ਓਮ ਬਿਰਲਾ, ਹਾਲ ਹੀ ਦੇ ਵਿੱਚ ਉਹਨਾਂ ਦੀ ਧੀ ਦੇ ਅਫਸਰ ਲੱਗਣ ਨੂੰ ਲੈ ਕੇ ਬਹੁਤ ਸਾਰੀ ਕੰਟਰੋਵਰਸੀ ਹੋਈ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਸਭ ਫਜ਼ੂਲ ਦੀਆਂ ਗੱਲਾਂ ਨੇ, ਪਰ ਹੁਣ ਜੋ ਮਸਲਾ ਅੰਮ੍ਰਿਤਪਾਲ ਵਾਲਾ, ਉਸ ਦੀ ਸੂਈ ਵੀ ਓਮ ਬਿਰਲਾ ਲੋਕ ਸਭਾ ਦੇ ਸਪੀਕਰ ਉੱਤੇ ਆ ਕੇ ਅੜ ਗਈ ਹੈ। ਸੱਠ ਦਿਨਾਂ ਦਾ ਸਮਾਂ ਜਿਹੜਾ ਮੈਂਡੇਟਰੀ ਹੈ, ਸੰਵਿਧਾਨ ਦੇ ਅਧਿਕਾਰਤ ਤੌਰ ਦੇ ਉੱਤੇ ਸੱਠ ਦਿਨ ਤੋਂ ਵੱਧ ਨਹੀਂ ਉਡੀਕ ਕਰਵਾ ਸਕਦੇ ਓਮ ਬਿਰਲਾ, ਜਾਂ ਸਰਕਾਰ ਸੱਠ ਦਿਨ ਤੋਂ ਵੱਧ ਉਡੀਕ ਨਹੀਂ ਕਰਵਾ ਸਕਦੀ। ਅੰਮ੍ਰਿਤਪਾਲ ਨੂੰ ਸਹੁੰ ਚੁਕਵਾਉਣੀ ਹੀ ਪਏਗੀ ਸੱਠ ਦਿਨ ਤੋਂ ਪਹਿਲਾਂ ਪਹਿਲਾਂ। ਤੇ ਰਾਜਦੇਵ ਖਾਲਸਾ ਦਾ ਕਹਿਣਾ ਸੀ ਕਿ ਹੋ ਸਕਦਾ ਹੈ ਕਿ ਇਸੇ ਹਫਤੇ ਦੇ ਅੰਦਰ ਅੰਦਰ, ਇੱਕ ਹਫਤੇ ਦੇ ਅੰਦਰ ਅੰਦਰ ਅੰਮ੍ਰਿਤਪਾਲ ਸਹੁੰ ਚੁੱਕਦੇ ਨਜ਼ਰ ਆ ਸਕਦੇ ਨੇ। ਤਾਂ ਇਸ ਵੇਲੇ ਦੀ ਵੱਡੀ ਜਾਣਕਾਰੀ ਅੰਮ੍ਰਿਤਪਾਲ ਦੇ ਸਮਰਥਕਾਂ ਲਈ, ਜਿਨ੍ਹਾਂ ਨੇ ਉਹਨਾਂ ਨੂੰ ਵੋਟ ਪਾਈ ਉਹਨਾਂ ਲਈ, ਕਿ ਇੱਕ ਹਫਤੇ ਦੇ ਅੰਦਰ ਅੰਦਰ ਆਸਾਰ ਨੇ ਕਿ ਜਲਦ ਸਹੁੰ ਚੱਕ ਸਕਦੇ ਨੇ। ਸੱਠ ਦਿਨਾਂ ਦੇ ਵਿੱਚ ਵਿੱਚ ਸੰਵਿਧਾਨਕ ਤੌਰ ਤੇ ਵੀ ਉਹਨਾਂ ਨੂੰ ਸਹੁੰ ਚੁਕਵਾਉਣੀ ਜ਼ਰੂਰੀ ਹੈ। ਲੋਕ ਸਭਾ ਦੇ ਸਪੀਕਰ ਕੋਲ ਉਹਨਾਂ ਦੀ ਚਿੱਠੀ ਪਹੁੰਚ ਚੁੱਕੀ ਹੈ, ਜਿਹੜੀ ਚਿੱਠੀ ਅੰਮ੍ਰਿਤਪਾਲ ਨੇ ਜੇਲ੍ਹ ਦੇ ਵਿੱਚੋਂ ਲਿਖੀ ਕਿ ਉਹਨਾਂ ਨੂੰ ਸਹੁੰ ਚੁੱਕਣ ਦਾ ਤਰੀਕ ਸਮਾਂ ਦਿੱਤਾ ਜਾਏ। ਤਾਂ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਨੂੰ ਲੈ ਕੇ ਵੱਡੀ ਜਾਣਕਾਰੀ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਰਾਸ਼ਿਦ ਇੰਜੀਨੀਅਰ ਨੂੰ ਦੇ ਦਿੱਤੀ ਗਈ ਪਰਮਿਸ਼ਨ, ਆਗਿਆ, ਜੋ ਕਿ ਐਨਐਸਏ ਦੇ ਅਧੀਨ ਜੇਲ੍ਹ ਦੇ ਵਿੱਚ ਬੰਦ ਨੇ, ਐਨਆਈਏ ਦੇ ਅਧੀਨ ਉਹਨਾਂ ਉੱਤੇ ਕਾਰਵਾਈਆਂ ਚੱਲ ਰਹੀਆਂ ਨੇ। ਤਾਂ ਜੇਕਰ ਉਹਨਾਂ ਨੂੰ ਪਰਮਿਸ਼ਨ ਮਿਲ ਗਈ ਤਾਂ ਫਿਰ ਹੁਣ ਅੰਮ੍ਰਿਤਪਾਲ ਨੂੰ ਵੀ ਜਲਦ ਪਰਮਿਸ਼ਨ ਮਿਲ ਸਕਦੀ ਹੈ। ਇਸ ਉੱਤੇ ਹੁਣ ਰਾਜਦੇਵ ਖਾਲਸਾ ਨੇ ਚੁੱਪੀ ਤੋੜੀ ਹੈ, ਜੋ ਕਿ ਅੰਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਕਥਿਤ ਤੌਰ ਤੇ ਬਣੇ ਹੋਏ ਨੇ, ਆਪਣੇ ਆਪ ਨੂੰ ਉਹਨਾਂ ਦਾ ਵਕੀਲ ਵੀ ਦੱਸਦੇ ਨੇ। ਹਾਲਾਂਕਿ ਇਸ ਗੱਲ ਨੂੰ ਲੈ ਕੇ ਬਹੁਤ ਸਾਰੇ ਚੈਲੰਜਸ ਕੀਤੇ ਗਏ ਨੇ। ਤਾਂ ਹੁਣ ਰਾਜਦੇਵ ਖਾਲਸਾ ਨੇ ਜਾਣਕਾਰੀ ਦਿੱਤੀ ਹੈ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਚਿੱਠੀ ਦਿੱਤੀ ਗਈ ਸੀ। ਜਿਹੜੀ ਚਿੱਠੀ ਦੀ ਚਰਚਾ ਹੋਈ ਸੀ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਦੀ, ਉਹ ਚਿੱਠੀ ਸੱਚੀ ਸੀ, ਉਹ ਚਿੱਠੀ ਲਿਖੀ ਗਈ ਸੀ ਜਿਸ ਦੇ ਵਿੱਚ ਉਸਨੇ ਆਪਣੇ ਆਪ ਨੂੰ ਸਹੁੰ ਚੁਕਵਾਉਣ ਦਾ ਸਮਾਂ ਜਿਹੜਾ ਮੰਗਿਆ ਸੀ, ਤੇ ਉਹ ਚਿੱਠੀ ਡੀਐਮ ਦੇ ਰਾਹੀਂ, ਡਿਸਟ੍ਰਿਕਟ ਮੈਜਿਸਟ੍ਰੇਟ ਦੇ ਰਾਹੀਂ ਗ੍ਰਹਿ ਵਿਭਾਗ ਦੇ ਕੋਲ ਗਈ ਤੇ Punjab ਸਰਕਾਰ ਨੇ ਉਹ ਚਿੱਠੀ ਹੁਣ ਲੋਕ ਸਭਾ ਦੇ ਸਪੀਕਰ ਨੂੰ ਓਮ ਬਿਰਲਾ ਹੋਣਾ ਤੱਕ ਪਹੁੰਚਾ ਦਿੱਤੀ ਹੈ, ਜਿਸ ਉੱਤੇ ਅਖੀਰਲਾ ਫੈਸਲਾ ਓਮ ਬਿਰਲਾ ਦਾ ਹੋਏਗਾ। ਉਹ ਤਰੀਕ ਤੇ ਸਮਾਂ ਦੇਣਗੇ ਕਿ ਜਿਸ ਦਿਨ ਅੰਮ੍ਰਿਤਪਾਲ ਆ ਕੇ ਸਹੁੰ ਚੁੱਕ ਲੈਣ। ਹਾਲਾਂਕਿ ਹਾਲੇ ਤੱਕ ਜੋ ਜਾਣਕਾਰੀ ਹੈ, ਰਾਜਦੇਵ ਖਾਲਸਾ ਦਾ ਮੰਨਣਾ ਹੈ ਕਿ ਓਮ ਬਿਰਲਾ ਵੱਲੋਂ ਇਸ ਚਿੱਠੀ ਉੱਤੇ ਕੋਈ ਵੀ ਐਕਸ਼ਨ ਹਾਲੇ ਤੱਕ ਨਹੀਂ ਕੀਤਾ ਗਿਆ, ਬਸ ਆਪਣੇ ਕੋਲ ਰੱਖ ਲਈ ਗਈ ਹੈ, ਰਿਸੀਵ ਕਰ ਲਈ ਗਈ ਹੈ। ਤੇ ਇਸ ਨੂੰ ਲੈ ਕੇ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਓਮ ਬਿਰਲਾ ਪਰਮਿਸ਼ਨ ਆਗਿਆ ਦਿੰਦੇ ਨੇ। ਚਰਚਿਤ ਹੋਏ ਓਮ ਬਿਰਲਾ, ਹਾਲ ਹੀ ਦੇ ਵਿੱਚ ਉਹਨਾਂ ਦੀ ਧੀ ਦੇ ਅਫਸਰ ਲੱਗਣ ਨੂੰ ਲੈ ਕੇ ਬਹੁਤ ਸਾਰੀ ਕੰਟਰੋਵਰਸੀ ਹੋਈ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਸਭ ਫਜ਼ੂਲ ਦੀਆਂ ਗੱਲਾਂ ਨੇ, ਪਰ ਹੁਣ ਜੋ ਮਸਲਾ ਅੰਮ੍ਰਿਤਪਾਲ ਵਾਲਾ, ਉਸ ਦੀ ਸੂਈ ਵੀ ਓਮ ਬਿਰਲਾ ਲੋਕ ਸਭਾ ਦੇ ਸਪੀਕਰ ਉੱਤੇ ਆ ਕੇ ਅੜ ਗਈ ਹੈ। ਸੱਠ ਦਿਨਾਂ ਦਾ ਸਮਾਂ ਜਿਹੜਾ ਮੈਂਡੇਟਰੀ ਹੈ, ਸੰਵਿਧਾਨ ਦੇ ਅਧਿਕਾਰਤ ਤੌਰ ਦੇ ਉੱਤੇ ਸੱਠ ਦਿਨ ਤੋਂ ਵੱਧ ਨਹੀਂ ਉਡੀਕ ਕਰਵਾ ਸਕਦੇ ਓਮ ਬਿਰਲਾ, ਜਾਂ ਸਰਕਾਰ ਸੱਠ ਦਿਨ ਤੋਂ ਵੱਧ ਉਡੀਕ ਨਹੀਂ ਕਰਵਾ ਸਕਦੀ। ਅੰਮ੍ਰਿਤਪਾਲ ਨੂੰ ਸਹੁੰ ਚੁਕਵਾਉਣੀ ਹੀ ਪਏਗੀ ਸੱਠ ਦਿਨ ਤੋਂ ਪਹਿਲਾਂ ਪਹਿਲਾਂ। ਤੇ ਰਾਜਦੇਵ ਖਾਲਸਾ ਦਾ ਕਹਿਣਾ ਸੀ ਕਿ ਹੋ ਸਕਦਾ ਹੈ ਕਿ ਇਸੇ ਹਫਤੇ ਦੇ ਅੰਦਰ ਅੰਦਰ, ਇੱਕ ਹਫਤੇ ਦੇ ਅੰਦਰ ਅੰਦਰ ਅੰਮ੍ਰਿਤਪਾਲ ਸਹੁੰ ਚੁੱਕਦੇ ਨਜ਼ਰ ਆ ਸਕਦੇ ਨੇ। ਤਾਂ ਇਸ ਵੇਲੇ ਦੀ ਵੱਡੀ ਜਾਣਕਾਰੀ ਅੰਮ੍ਰਿਤਪਾਲ ਦੇ ਸਮਰਥਕਾਂ ਲਈ, ਜਿਨ੍ਹਾਂ ਨੇ ਉਹਨਾਂ ਨੂੰ ਵੋਟ ਪਾਈ ਉਹਨਾਂ ਲਈ, ਕਿ ਇੱਕ ਹਫਤੇ ਦੇ ਅੰਦਰ ਅੰਦਰ ਆਸਾਰ ਨੇ ਕਿ ਜਲਦ ਸਹੁੰ ਚੱਕ ਸਕਦੇ ਨੇ। ਸੱਠ ਦਿਨਾਂ ਦੇ ਵਿੱਚ ਵਿੱਚ ਸੰਵਿਧਾਨਕ ਤੌਰ ਤੇ ਵੀ ਉਹਨਾਂ ਨੂੰ ਸਹੁੰ ਚੁਕਵਾਉਣੀ ਜ਼ਰੂਰੀ ਹੈ। ਲੋਕ ਸਭਾ ਦੇ ਸਪੀਕਰ ਕੋਲ ਉਹਨਾਂ ਦੀ ਚਿੱਠੀ ਪਹੁੰਚ ਚੁੱਕੀ ਹੈ, ਜਿਹੜੀ ਚਿੱਠੀ ਅੰਮ੍ਰਿਤਪਾਲ ਨੇ ਜੇਲ੍ਹ ਦੇ ਵਿੱਚੋਂ ਲਿਖੀ ਕਿ ਉਹਨਾਂ ਨੂੰ ਸਹੁੰ ਚੁੱਕਣ ਦਾ ਤਰੀਕ ਸਮਾਂ ਦਿੱਤਾ ਜਾਏ। ਤਾਂ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਨੂੰ ਲੈ ਕੇ ਵੱਡੀ ਜਾਣਕਾਰੀ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਰਾਸ਼ਿਦ ਇੰਜੀਨੀਅਰ ਨੂੰ ਦੇ ਦਿੱਤੀ ਗਈ ਪਰਮਿਸ਼ਨ ਆਗਿਆ, ਜੋ ਕਿ ਐਨਐਸਏ ਦੇ ਅਧੀਨ ਜੇਲ੍ਹ ਦੇ ਵਿੱਚ ਬੰਦ ਨੇ, ਐਨਆਈਏ ਦੇ ਅਧੀਨ ਉਹਨਾਂ ਉੱਤੇ ਕਾਰਵਾਈਆਂ ਚੱਲ ਰਹੀਆਂ ਨੇ। ਤਾਂ ਜੇਕਰ ਉਹਨਾਂ ਨੂੰ ਪਰਮਿਸ਼ਨ ਮਿਲ ਗਈ ਤਾਂ ਫਿਰ ਹੁਣ ਅੰਮ੍ਰਿਤਪਾਲ ਨੂੰ ਵੀ ਜਲਦ ਪਰਮਿਸ਼ਨ ਮਿਲ ਸਕਦੀ ਹੈ। ਇਸ ਉੱਤੇ ਹੁਣ ਰਾਜਦੇਵ ਖਾਲਸਾ ਨੇ ਚੁੱਪੀ ਤੋੜੀ ਹੈ, ਜੋ ਕਿ ਅੰਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਕਥਿਤ ਤੌਰ ਤੇ ਬਣੇ ਹੋਏ ਨੇ, ਆਪਣੇ ਆਪ ਨੂੰ ਉਹਨਾਂ ਦਾ ਵਕੀਲ ਵੀ ਦੱਸਦੇ ਨੇ। ਹਾਲਾਂਕਿ ਇਸ ਗੱਲ ਨੂੰ ਲੈ ਕੇ ਬਹੁਤ ਸਾਰੇ ਚੈਲੰਜਸ ਕੀਤੇ ਗਏ ਨੇ। ਤਾਂ ਹੁਣ ਰਾਜਦੇਵ ਖਾਲਸਾ ਨੇ ਜਾਣਕਾਰੀ ਦਿੱਤੀ ਹੈ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਚਿੱਠੀ ਦਿੱਤੀ ਗਈ ਸੀ, ਜਿਹੜੀ ਚਿੱਠੀ ਦੀ ਚਰਚਾ ਹੋਈ ਸੀ ਜੇਲ੍ਹ ਦੇ ਵਿੱਚੋਂ ਅੰਮ੍ਰਿਤਪਾਲ ਦੀ, ਉਹ ਚਿੱਠੀ ਸੱਚੀ ਸੀ, ਉਹ ਚਿੱਠੀ ਲਿਖੀ ਗਈ ਸੀ ਜਿਸ ਦੇ ਵਿੱਚ ਉਸਨੇ ਆਪਣੇ ਆਪ ਨੂੰ ਸਹੁੰ ਚੁਕਵਾਉਣ ਦਾ ਸਮਾਂ ਜਿਹੜਾ ਮੰਗਿਆ ਸੀ, ਤੇ ਉਹ ਚਿੱਠੀ ਡੀਐਮ ਦੇ ਰਾਹੀਂ, ਡਿਸਟ੍ਰਿਕਟ ਮੈਜਿਸਟ੍ਰੇਟ ਦੇ ਰਾਹੀਂ ਗ੍ਰਹਿ ਵਿਭਾਗ ਦੇ ਕੋਲ ਗਈ ਤੇ Punjab ਸਰਕਾਰ ਨੇ ਉਹ ਚਿੱਠੀ ਹੁਣ ਲੋਕ ਸਭਾ ਦੇ ਸਪੀਕਰ ਨੂੰ ਓਮ ਬਿਰਲਾ ਹੋਣਾ ਤੱਕ ਪਹੁੰਚਾ ਦਿੱਤੀ ਹੈ, ਜਿਸ ਉੱਤੇ ਅਖੀਰਲਾ ਫੈਸਲਾ ਓਮ ਬਿਰਲਾ ਦਾ ਹੋਏਗਾ। ਉਹ ਤਰੀਕ ਤੇ ਸਮਾਂ ਦੇਣਗੇ ਕਿ ਜਿਸ ਦਿਨ ਅੰਮ੍ਰਿਤਪਾਲ ਆ ਕੇ ਸਹੁੰ ਚੁੱਕ ਲੈਣ। ਹਾਲਾਂਕਿ ਹਾਲੇ ਤੱਕ ਜੋ ਜਾਣਕਾਰੀ ਹੈ, ਰਾਜਦੇਵ ਖਾਲਸਾ ਦਾ ਮੰਨਣਾ ਹੈ ਕਿ ਓਮ ਬਿਰਲਾ ਵੱਲੋਂ ਇਸ ਚਿੱਠੀ ਉੱਤੇ ਕੋਈ ਵੀ ਐਕਸ਼ਨ ਹਾਲੇ ਤੱਕ ਨਹੀਂ ਕੀਤਾ ਗਿਆ, ਬਸ ਆਪਣੇ ਕੋਲ ਰੱਖ ਲਈ ਗਈ ਹੈ, ਰਿਸੀਵ ਕਰ ਲਈ ਗਈ ਹੈ। ਤੇ ਇਸ ਨੂੰ ਲੈ ਕੇ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਓਮ ਬਿਰਲਾ ਪਰਮਿਸ਼ਨ ਆਗਿਆ ਦਿੰਦੇ ਨੇ। ਚਰਚਿਤ ਹੋਏ ਓਮ ਬਿਰਲਾ, ਹਾਲ ਹੀ ਦੇ ਵਿੱਚ ਉਹਨਾਂ ਦੀ ਧੀ ਦੇ ਅਫਸਰ ਲੱਗਣ ਨੂੰ ਲੈ ਕੇ ਬਹੁਤ ਸਾਰੀ ਕੰਟਰੋਵਰਸੀ ਹੋਈ। ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਸਭ ਫਜ਼ੂਲ ਦੀਆਂ ਗੱਲਾਂ ਨੇ, ਪਰ ਹੁਣ ਜੋ ਮਸਲਾ ਅੰਮ੍ਰਿਤਪਾਲ ਵਾਲਾ, ਉਸ ਦੀ ਸੂਈ ਵੀ ਓਮ ਬਿਰਲਾ ਲੋਕ ਸਭਾ ਦੇ ਸਪੀਕਰ ਉੱਤੇ ਆ ਕੇ ਅੜ ਗਈ ਹੈ। ਸੱਠ ਦਿਨਾਂ ਦਾ ਸਮਾਂ ਜਿਹੜਾ ਮੈਂਡੇਟਰੀ ਹੈ, ਸੰਵਿਧਾਨ ਦੇ ਅਧਿਕਾਰਤ ਤੌਰ ਦੇ ਉੱਤੇ ਸੱਠ ਦਿਨ ਤੋਂ ਵੱਧ ਨਹੀਂ ਉਡੀਕ ਕਰਵਾ ਸਕਦੇ ਓਮ ਬਿਰਲਾ, ਜਾਂ ਸਰਕਾਰ ਸੱਠ ਦਿਨ ਤੋਂ ਵੱਧ ਉਡੀਕ ਨਹੀਂ ਕਰਵਾ ਸਕਦੀ। ਅੰਮ੍ਰਿਤਪਾਲ ਨੂੰ ਸਹੁੰ ਚੁਕਵਾਉਣੀ ਹੀ ਪਏਗੀ ਸੱਠ ਦਿਨ ਤੋਂ ਪਹਿਲਾਂ ਪਹਿਲਾਂ। ਤੇ ਰਾਜਦੇਵ ਖਾਲਸਾ ਦਾ ਕਹਿਣਾ ਸੀ ਕਿ ਹੋ ਸਕਦਾ ਹੈ ਕਿ ਇਸੇ ਹਫਤੇ ਦੇ ਅੰਦਰ ਅੰਦਰ, ਇੱਕ ਹਫਤੇ ਦੇ ਅੰਦਰ ਅੰਦਰ ਅੰਮ੍ਰਿਤਪਾਲ ਸਹੁੰ ਚੁੱਕਦੇ ਨਜ਼ਰ ਆ ਸਕਦੇ ਨੇ। ਤਾਂ ਇਸ ਵੇਲੇ ਦੀ ਵੱਡੀ ਜਾਣਕਾਰੀ ਅੰਮ੍ਰਿਤਪਾਲ ਦੇ ਸਮਰਥਕਾਂ ਲਈ, ਜਿਨ੍ਹਾਂ ਨੇ ਉਹਨਾਂ ਨੂੰ ਵੋਟ ਪਾਈ ਉਹਨਾਂ ਲਈ, ਕਿ ਇੱਕ ਹਫਤੇ ਦੇ ਅੰਦਰ ਅੰਦਰ ਆਸਾਰ ਨੇ ਕਿ ਜਲਦ ਸਹੁੰ ਚੱਕ ਸਕਦੇ ਨੇ। ਸੱਠ ਦਿਨਾਂ ਦੇ ਵਿੱਚ ਵਿੱਚ ਸੰਵਿਧਾਨਕ ਤੌਰ ਤੇ ਵੀ ਉਹਨਾਂ ਨੂੰ ਸਹੁੰ ਚੁਕਵਾਉਣੀ ਜ਼ਰੂਰੀ ਹੈ। ਲੋਕ ਸਭਾ ਦੇ ਸਪੀਕਰ ਕੋਲ ਉਹਨਾਂ ਦੀ ਚਿੱਠੀ ਪਹੁੰਚ ਚੁੱਕੀ ਹੈ, ਜਿਹੜੀ ਚਿੱਠੀ ਅੰਮ੍ਰਿਤਪਾਲ ਨੇ ਜੇਲ੍ਹ ਦੇ ਵਿੱਚੋਂ ਲਿਖੀ ਕਿ ਉਹਨਾਂ ਨੂੰ ਸਹੁੰ ਚੁੱਕਣ ਦਾ ਤਰੀਕ ਸਮਾਂ ਦਿੱਤਾ ਜਾਏ। ਤਾਂ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਨੂੰ ਲੈ ਕੇ ਵੱਡੀ ਜਾਣਕਾਰੀ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਲਗਾਤਾਰ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਰਾਸ਼ਿਦ ਇੰਜੀਨੀਅਰ।